ਧੱਕਾ ਹੋ ਰਿਹਾ, ਹੁਣ ਤੁਸੀਂ ਆਪ ਜ਼ਿੰਮੇਵਾਰ ਹੋ, ਅਸੀਂ
ਬੰਦ ਕਰ ਦੋ, ਬੰਦ।
ਫਿਰ ਤੀਜਾ ਸਟੈਪ ਤੁਹਾਨੂੰ ਪਤਾ ਹੀ ਆ ਸਾਡਾ। ਅਸੀਂ ਕਹਿਣੀ ਤੇ ਕਰਨੀ ਤੇ ਪੱਕੇ ਆ, ਜਿਹੜੇ ਬੰਦੇ ਉੱਪਰ ਚੜੇ ਆ। ਤੁਹਾਡੇ ਨਾਲ ਪਿਆਰ ਨਾਲ ਉਹ ਕਰ ਰਹੇ ਆ।
ਬੰਦ ਕਰ ਦੋ, ਗੇਟ ਬੰਦ ਕਰ ਦੋ।
ਗੇਟ ਬੰਦ ਕਰਾ ਦਿਓ, ਪੁਲਿਸ ਪ੍ਰਸ਼ਾਸਨ ਧੱਕਾ ਕਰ ਰਿਹਾ, ਉਹ ਲੰਬੇ ਕੱਦ ਵਾਲਾ ਮੁੰਡਾ।
ਠੀਕ ਆ, ਨਹੀਂ ਮੈਂ 1 ਮਿੰਟ ਸਕਿੰਟ ਦਾ ਟਾਈਮ ਦਿੰਦਾ ਮੈਨੂੰ।
ਗੇਟ ਬੰਦ ਕਰਾ ਦਿਓ, ਗੱਡੀ ਕੋਈ ਬਾਹਰ ਨਾ ਜਾਵੇ ਡਿਪੂ ਦੇ ਵਿੱਚੋਂ।
ਜੀ, ਉਹਨਾਂ ਨੂੰ ਕਹਿ ਦਿਓ ਗੇਟ ਬੰਦ ਕਰਾ ਦਿਓ।
ਗੱਡੀ
ਜੇ ਗੇਟ ਖੋਲਣਗੇ, ਹਿਸਾਬ ਲਾ ਲਓ।
ਨਾ ਹੋ ਤਾਂ ਗਈਆਂ ਬਹੁਤ।
ਦੇ ਅਧਿਕਾਰੀ ਨੇ ਅੰਦਰ ਬੈਠੇ ਨੇ ਦਫ਼ਤਰ ਦੇ ਵਿੱਚ, ਉਹ ਕਹਿ ਰਹੇ ਨੇ ਜੋ ਮਰਦਾ ਮਰੇ, ਗੱਡੀਆਂ ਚਲਾਓ। ਤਾਂ ਜੋ ਵੀ ਅੰਦਰ ਸਾਡੇ ਦਫ਼ਤਰ ਦੇ ਵਿੱਚ ਮੌਜੂਦ ਨੇ ਅਧਿਕਾਰੀ, ਤਾਂ ਉਹ ਜ਼ਿੰਮੇਦਾਰ ਹੋਣਗੇ। ਅਸੀਂ ਆਪਣੇ ਆਪ ਨੂੰ ਅੱਗ ਲਾ ਕੇ ਮੱਚਾਂਗੇ। ਤਾਂ ਉਹ ਜੋ ਅੰਦਰ ਅਧਿਕਾਰੀ ਬੈਠੇ ਗੱਡੀਆਂ ਚਲਾਉਣ ਨੂੰ ਕਹਿੰਦੇ ਨੇ ਜਾਂ ਅੱਡਾ ਖੁਲਾਉਣ ਨੂੰ ਕਹਿੰਦੇ ਨੇ, ਤਾਂ ਉਹ ਜ਼ਿੰਮੇਦਾਰ ਹੋਣਗੇ। ਜੱਸੀ, ਰਣਜੀਤ ਡੀਆਈ ਤੇ ਅੰਦਰ ਬਿੱਟੂ, ਗੋਲੂ, ਜੋ ਵੀ ਸਾਡੇ ਅੰਦਰ ਇੰਸਪੈਕਟਰ ਨੇ, ਜੋ ਵੀ ਡਿਪੂ ਖੁਲਾਉਣ ਨੂੰ ਜੀਐਮ ਸਾਹਿਬ ਜੋ ਵੀ ਕਹਿੰਦੇ ਨੇ, ਤਾਂ ਉਹ ਜ਼ਿੰਮੇਦਾਰ ਹੋਣਗੇ। ਤਾਂ ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਪ੍ਰਸ਼ਾਸਨ, ਐਸਐਸਪੀ ਸਾਹਿਬ ਜ਼ਿੰਮੇਦਾਰ ਹੋਣਗੇ, ਸਾਨੂੰ ਕੋਈ ਨਿੱਕੀ ਹੁੰਦੀ ਹੈ।
ਧੰਨਵਾਦ।
ਰੌਲਾ ਉਹਨਾਂ ਦਾ। ਸਾਨੂੰ ਹਰਾਸਮੈਂਟ ਕਰ ਰਿਹਾ, ਸਾਡੇ ਬੰਦਿਆਂ ਨੂੰ ਚੱਕਿਆ ਜਾ ਰਿਹਾ ਜ਼ਬਰਦਸਤੀ, ਤਾਂ ਅਸੀਂ ਇਸ ਆਪਦੇ
ਹੈ ਨਾ ਕਵਰ ਜਿਹਾ ਦੇਖੀ ਕਿਉਂ ਵੀ ਦੇਖ।
ਤਿਆਰ ਆਂ, ਅਸੀਂ ਮਰਾਂਗੇ ਔਰ ਖੁਦਕੁਸ਼ੀ ਕਰਾਂਗੇ ਔਰ ਇਸ ਦਾ ਪ੍ਰਸ਼ਾਸਨ ਜ਼ਿੰਮੇਦਾਰ ਹੋਊਗਾ। ਜੇ ਸਾਡੇ ਸਾਥੀਆਂ ਨੂੰ ਜਾਂ ਸਾਡੇ ਨਾਲ ਕੋਈ ਧੱਕਾ ਹੁੰਦਾ ਹੈ, ਤਾਂ ਅਸੀਂ ਆਪਣੀ ਜਾਨ ਵੀ ਕੁਰਬਾਨ ਕਰ ਦਿਆਂਗੇ। ਬੇਫਿਕਰ ਰਹੋ ਤੁਸੀਂ ਸਾਰੇ, ਆ ਕੇ ਗੇਟ ਤੇ ਆਓ, ਜੋ ਵੀ ਸਾਥੀ ਉਹਨਾਂ ਤਾਂ ਕਾਇਮ ਆਂਗੇ ਅਸੀਂ, ਬੇਪਰਵਾਹ ਨਾ ਮੰਨੋ ਕਿਸੇ ਗੱਲ ਦੀ। ਸਾਡੇ ਬੰਦੇ ਅਮਨ ਸ਼ਾਂਤੀ ਬੈਠੇ ਕਿਉਂ ਅਰੈਸਟ ਕੀਤੇ ਨੇ? ਅਸੀਂ ਕੋਈ
ਉਹ ਤੂੰ
ਅਸੀਂ ਬਹੁਤ ਔਖੇ ਆ ਬਾਈ, ਬਹੁਤ ਜਜ਼ਬਾਤੀ ਆਂਗੇ, ਅਸੀਂ ਮਰ ਜਾਂਗੇ, ਤੁਹਾਨੂੰ ਦੱਸਤਾ ਗੱਲ। ਜ਼ਿੰਮੇਦਾਰ ਡੀਐਸਪੀ ਹੋਊਗਾ, ਸਾਡੇ ਨਾਲ ਧੱਕਾ ਕਰ ਰਿਹਾ ਹੈਗਾ, ਬੁਢਲਾਡੇ ਦੇ ਪੁਲਿਸ ਹੋਊਗੀ ਇੱਥੋਂ ਦੀ। ਔਰ ਜ਼ਿਲ੍ਹਾ ਐਸਐਸਪੀ ਮਾਨਸਾ ਜ਼ਿੰਮੇਦਾਰ ਹੋਊਗਾ, ਇਹ ਸਾਡੇ ਨਾਲ ਕੋਈ ਗੱਲਬਾਤ ਹੁੰਦੀ ਹੈ। ਅਸੀਂ ਬਹੁਤ ਦੁਖੀ ਹੋ ਰਹੇ ਹਾਂਗੇ, ਅਸੀਂ ਮੱਚ ਜਾਂਗੇ ਸਾਰੇ। ਰੋਕਿਆ ਜਾਵੇ ਡੀਐਸਪੀ ਨੂੰ ਕਹਿ ਕੇ, ਅਸੀਂ ਮਰ ਜਾਂਗੇ, ਅੱਗ ਲਾਉਂਦੇ ਹਾਂ ਆਪਦੇ ਆਪ ਨੂੰ, ਜੇ ਸਾਡੇ ਬੰਦੇ ਦੀ ਕੋਈ 19 21 ਹੁੰਦੀ ਹੈਗੀ ਜਾਂ ਗੇਟ ਖੁਲਾਇਆ ਗਿਆ ਕੋਈ ਵੀ। ਅਸੀਂ ਤਾਂ ਊਂ ਵੀ ਮਰੇ ਪਏ ਆਂਗੇ, ਮਰਨਾ ਹੀ ਹੈਗਾ।
ਧੱਕਾ ਹੋ ਰਿਹਾ, ਅਸੀਂ ਪੈਟਰੋਲ ਪਾ ਲਿਆ, ਹੁਣ ਅੱਗ ਲਾਵਾਂਗੇ।
ਧੁੰਦਾਂ ਪੈਂਦੀਆਂ ਨੇ, ਅਸੀਂ ਤਾਂ ਸੀਟੀ ਦੇਣੀ ਹੋਈ ਹੈਗੀ। ਅੱਜ ਨਹੀਂ ਕੱਲ੍ਹ, ਇੱਕ ਦਿਨ ਤਾਂ ਮਰਨਾ ਹੀ ਹੈਗਾ।
ਤੁਸੀਂ ਸਿਰੇ ਸਿਰ ਹੋ ਰਹੇ ਹੋ।
ਸਾਨੂੰ ਮਰਨ ਤੇ ਮਜਬੂਰ ਕਰ ਰਿਹਾ ਇੱਥੋਂ ਦਾ ਡੀਐਸਪੀ।
ਕਿਹੜਾ ਕਹਿੰਦਾ? ਕਿਹੜਾ ਕਹਿੰਦਾ?
ਹਾਂ ਜੀ, ਅੱਜ ਟੈਂਕੀ ਤੇ ਤੁਸੀਂ ਚੜੇ, ਕੀ ਉਹ ਹੈ?
ਸਾਨੂੰ ਪੰਜਾਬ ਸਰਕਾਰ ਟੈਂਕੀ ਤੇ ਚੜ੍ਹਨ ਵਾਸਤੇ ਮਜਬੂਰ ਕਰ ਰਹੀ ਹੈ ਜੀ। ਇੱਥੋਂ ਦੇ ਡੀਐਸਪੀ ਸਾਹਿਬ ਸਾਡੇ ਬੰਦਿਆਂ ਨੂੰ, ਅਸੀਂ ਅਮਨ ਸ਼ਾਂਤੀ ਬੈਠੇ ਆਪਦਾ ਧਰਨਾ ਮੁਜ਼ਾਹਰਾ ਦੇ ਰਹੇ ਸੀ ਗੇਟ ਦੇ ਉੱਤੇ, ਡੀਐਸਪੀ ਸਾਹਿਬ ਸਾਡੇ ਬੰਦਿਆਂ ਨੂੰ ਅਰੈਸਟ ਕਰਕੇ ਲੈ ਕੇ ਗਿਆ ਹੈ। ਔਰ ਜੋ ਸਾਡੇ ਪ੍ਰਧਾਨ ਸਾਹਿਬਾਨ ਸੀ, ਸੂਬਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸੀਗੇ, ਉਹਨਾਂ ਨੂੰ ਰਾਤ ਪੁਲਿਸ ਨੇ ਸਰਕਾਰ ਦੇ ਹੁਕਮ ਤੇ ਅਰੈਸਟ ਕੀਤਾ ਹੈ।
ਜੋ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਖੋਲ੍ਹਣੇ ਸੀ, ਉਹਨਾਂ ਦੇ ਰੋਸ ਵਜੋਂ ਅਸੀਂ 12 ਵਜੇ ਦੀ ਕਾਲ ਦਿੱਤੀ ਸੀ ਅੱਜ ਬੰਦ ਕਰਨ ਦੀ, ਤਾਂ ਕਿ ਸਰਕਾਰ ਨੇ ਮਜਬੂਰਨ ਸਾਨੂੰ ਮਜਬੂਰ ਕੀਤਾ ਹੈ ਅੱਜ ਤੜਕੇ ਤੋਂ ਸਾਰੇ ਡੀਪੂ ਪੰਜਾਬ ਦੇ ਬੰਦ ਕਰਨ ਤੇ। ਤਾਂ ਇਹ ਸਰਕਾਰ ਦੀ ਸੋਚੀ ਸਮਝੀ ਸਾਜ਼ਿਸ਼ ਹੈ। ਉਹਨਾਂ ਨੂੰ ਪਤਾ ਹੈ ਵੀ ਜੇ ਅਸੀਂ ਇਹਨਾਂ ਨੂੰ ਅਰੈਸਟ ਕਰਾਂਗੇ ਤਾਂ ਇਹ ਸੁਬਾਹ ਤੋਂ ਹੀ, ਤਾਂ ਇਹਦੇ ਵਿੱਚ ਸਰਕਾਰ ਦਾ ਹੱਥ ਹੈ, ਟਰਾਂਸਪੋਰਟ ਮੰਤਰੀ, ਚੇਅਰਮੈਨ ਸਾਹਿਬ ਸਾਰੇ ਇਹਦੇ ਜ਼ਿੰਮੇਦਾਰ ਨੇ। ਜਿੰਨਾ ਚਿਰ ਹੁਣ ਸਾਡੇ ਬੰਦੇ ਜੋ ਅਰੈਸਟ ਕੀਤੇ ਨੇ ਉਹਨਾਂ ਨੂੰ ਛੱਡਿਆ ਨਹੀਂ ਜਾਂਦਾ, ਅਸੀਂ ਓਨਾ ਚਿਰ ਟੈਂਕੀ ਦੇ ਉੱਤੇ ਆ ਤੇ ਜੋ ਵੀ ਸਾਨੂੰ ਸੰਘਰਸ਼ ਉਲੀਕਣਾ ਪਿਆ, ਸਾਨੂੰ ਅੱਗ ਲਾ ਕੇ ਮੱਚਣਾ ਪਿਆ, ਤਾਂ ਅਸੀਂ ਸਾਰੇ ਸਾਥੀ ਆਪਣੇ ਆਪ ਨੂੰ ਅੱਗ ਲਾ ਕੇ ਮੱਚਾਂਗੇ। ਔਰ ਇੱਥੋਂ ਦਾ ਪ੍ਰਸ਼ਾਸਨ, ਪੁਲਿਸ, ਡੀਐਸਪੀ ਔਰ ਐਸਐਸਪੀ ਮਾਨਸਾ ਦਾ, ਉਹ ਸਾਡਾ ਜ਼ਿੰਮੇਦਾਰ ਹੈ ਮੌਤ ਦਾ। ਜੇ ਸਾਨੂੰ ਕੋਈ 19 21 ਹੁੰਦੀ ਹੈ ਤਾਂ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਦਾਰ ਹੋਊਗਾ।
ਹਾਂ, ਨਹੀਂ, ਬੱਸ ਅੱਡੇ 'ਚ ਨਹੀਂ। ਹਾਂ।
ਘਟੀਆ ਮੈਨੇਜਮੈਂਟ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ! ਜ਼ਿਲ੍ਹਾ ਐਸਐਸਪੀ ਮੁਰਦਾਬਾਦ! ਡੀਐਸਪੀ budhlada ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਘਟੀਆ ਮੈਨੇਜਮੈਂਟ ਮੁਰਦਾਬਾਦ! ਡੀਐਸਪੀ, ਪੀਆਰਟੀਸੀ ਚੇਅਰਮੈਨ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਘਟੀਆ ਮੈਨੇਜਮੈਂਟ ਮੁਰਦਾਬਾਦ! ਪੰਜਾਬ ਸਰਕਾਰ।